ਛੁੱਟੀ ਲੈ ਕੇ ਚੱਲ ਗਿਆ। ਜਾਣ ਲੱਗਿਆ ਭਰਾ ਉਹਦੇ ਬੱਚੇ ਮੈਨੂੰ ਕਹਿਣ ਲੱਗੇ ਵੀ ਆਪ ਜੀ ਦਾ ਬਹੁਤ ਧੰਨਵਾਦ। ਮੈਂ ਕਿਹਾ ਧੰਨਵਾਦ ਕਰੋ ਸਤਿਗੁਰੂ ਰਾਮ ਸਿੰਘ ਦਾ, ਧੰਨਵਾਦ ਕਰੋ ਸਤਿਗੁਰੂ ਉਦੇ ਸਿੰਘ ਜੀ ਦਾ। ਭੈਣੀ ਸਾਹਿਬ ਜਾ ਕੇ ਉੱਥੇ ਜਾ ਕੇ ਮੱਥਾ ਟੇਕਿਓ, ਉਹਨਾਂ ਕਿਰਪਾ ਕੀਤੀ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ NamdhariMediaIndia ਤੇ। ਮੈਂ ਸੁਖਵਿੰਦਰ ਸਿੰਘ ਸੋਖੀ ਤੇ ਅੱਜ ਅਸੀਂ ਮੇਲੇ ਤੇ ਆਏ ਹਾਂ ਰਿਕਾਰਡਿੰਗ ਕਰਨ ਸਤਿਗੁਰੂ ਜੀ ਦੀਆਂ ਸਾਖੀਆਂ। ਸਤਿਗੁਰੂ ਜਗਜੀਤ ਸਿੰਘ ਜੀ ਦੀਆਂ ਕਈ ਸਾਖੀਆਂ ਆਉਂਦੀਆਂ ਕਿ ਸਤਿਗੁਰੂ ਉਦੇ ਸਿੰਘ ਜੀ ਉਹੀਓ ਜੋਤ ਨੇ ਤੇ ਉਹ ਇਹ ਪ੍ਰਮਾਣ ਹੁੰਦਾ ਵੇ। ਅੰਮ੍ਰਿਤਪਾਲ ਜੀ ਸਾਡੇ ਨਾਲ ਨੇ ਇਹਨਾਂ ਦੀ ਸਾਖੀ ਨਾਲ, ਤੇ ਆਓ ਜੀ ਇਹਨਾਂ ਕੋਲੋਂ ਸਾਰੀ ਸਾਖੀ ਸੁਣੀਏ ਕਿ ਕਿਵੇਂ ਇਹਨਾਂ ਦੀ ਬੇਟੀ ਨੂੰ ਪਹਿਲੇ ਹੀ ਸੁਪਨਾ ਆ ਗਿਆ ਕਿ ਇਹਨਾਂ ਦਾ ਐਕਸੀਡੈਂਟ ਹੋਣਾ ਹੈ, ਤੇ ਇਹਨਾਂ ਕੋਲੋਂ ਸਾਰਾ ਸੁਣਨੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਅੰਮ੍ਰਿਤਪਾਲ ਸ੍ਰੀ ਭੈਣੀ ਸਾਹਿਬ ਤੋਂ, ਛੋਟਾ ਨਾਮ ਮੇਰਾ ਬੱਗਾ। ਮੈਨੂੰ ਸੰਨ ਦੋ ਹਜ਼ਾਰ ਤੇਈ ਤੋਂ ਬਾਰ੍ਹਵੇਂ ਮਹੀਨੇ ਤੋਂ ਪਹਿਲਾਂ, ਮਹੀਨਾ ਪਹਿਲਾਂ ਮੇਰੀ ਬਿਟੀਆ ਅਨਮੋਲਦੀਪ ਕੌਰ ਨੂੰ ਸੁਪਨਾ ਆਇਆ ਕਿ ਮੇਰਾ ਖੰਨੇ ਜਾਂਦਿਆਂ ਮੋਟਰਸਾਈਕਲ 'ਤੇ ਐਕਸੀਡੈਂਟ ਹੋ ਗਿਆ ਅਤੇ ਮੈਂ ਚੜ੍ਹਾਈ ਕਰ ਗਿਆ, ਮੈਂ ਬਚਿਆ ਨਹੀਂ। ਅਤੇ ਬਿਟੀਆ ਮੇਰੀ ਨੇ ਆਪਣੀ ਮਾਤਾ ਨੂੰ ਦੱਸਿਆ ਵੀ ਇਸ ਤਰ੍ਹਾਂ ਮੈਨੂੰ ਸੁਪਨਾ ਆਇਆ ਅਤੇ ਪਿਤਾ ਜੀ ਦਾ ਧਿਆਨ ਰੱਖੀਏ ਆਪਾਂ। ਅਤੇ ਮੈਂ ਵੀ ਉਹ ਦਿਨਾਂ ਦੇ ਵਿੱਚ ਘਰੇ ਬੈਠਿਆਂ ਮਨ ਦੇ ਵਿੱਚ ਵਿਚਾਰ ਆਉਣ ਲੱਗ ਗਏ ਵੀ ਮੇਰਾ ਵੀ ਸਮਾਂ ਜਿਵੇਂ ਆਪਣੇ ਆਪ ਨੂੰ ਮਹਿਸੂਸ ਹੋਣਾ ਵੀ ਥੋੜ੍ਹਾ ਰਹਿ ਗਿਆ। ਅਤੇ ਮੈਂ ਕਈ ਵਾਰੀ ਕਾਪੀ ਪੈਨ ਚੱਕ ਕੇ ਹਿਸਾਬ ਕਿਤਾਬ ਲਿਖਣਾ, ਕਈ ਵਾਰੀ ਮੈਂ ਬੱਚਿਆਂ ਨੂੰ ਕਹਿਣ ਦੀ ਕੋਸ਼ਿਸ਼ ਕਰਨੀ ਵੀ ਮੇਰੇ ਤੋਂ ਬਾਅਦ ਜੇ ਮੈਨੂੰ ਕੁਛ ਹੁੰਦਾ ਮੇਰੇ ਮਾਂ ਪਿਓ ਦੀ ਸੇਵਾ ਕਰਿਓ, ਉਹਨਾਂ ਨੂੰ ਭੁੱਲਿਓ ਨਾ। ਅਤੇ ਇਸ ਤਰ੍ਹਾਂ ਹੀ ਜਦੋਂ ਮੈਂ ਜ਼ਿਆਦਾ ਥੋੜ੍ਹਾ ਜਿਹਾ ਢਿੱਲਾ ਜਿਹਾ ਹੋਣ ਲੱਗਿਆ, ਨਿੱਕੇ ਨਿੱਕੇ ਐਕਸੀਡੈਂਟ ਹੋਏ, ਮੇਰੀ ਬਿਟੀਆ ਨੇ ਸਬਰ ਨਹੀਂ ਕੀਤਾ, ਮੈਨੂੰ ਦੱਸ ਦਿੱਤਾ ਵੀ ਪਿਤਾ ਜੀ ਇਸ ਤਰ੍ਹਾਂ ਮੈਨੂੰ ਸੁਪਨਾ ਆਇਆ ਅਤੇ ਆਪਾਂ ਪਾਤਸ਼ਾਹ ਜੀ ਕੋਲ ਅਰਜ਼ ਕਰੀਏ, ਸਤਿਗੁਰੂ ਉਦੇ ਸਿੰਘ ਜੀ ਕੋਲ ਅਰਜ਼ ਕਰੀਏ ਅਤੇ ਆਪਣਾ ਬਚਾਅ ਹੋ ਜਾਏਗਾ। ਅਤੇ ਉਹਨਾਂ ਨੇ ਬਿਟੀਆ ਮੇਰੀ ਨੂੰ ਮੈਂ ਕਿਹਾ ਵੀ ਠੀਕ ਆ, ਤੂੰ ਕਰ ਅਰਜ਼। ਬਿਟੀਆ ਮੇਰੀ ਨੇ ਕਰਤਾਰ ਸੇਵਕ ਜੀ ਨੇ ਪਾਤਸ਼ਾਹ ਜੀ ਦੇ ਨਾਲ ਉਹਨਾਂ ਨੂੰ ਫੋਨ ਕੀਤਾ ਵੀ ਅਸੀਂ ਅਰਜ਼ ਕਰਨੀ ਆ। ਸਾਨੂੰ ਪ੍ਰਤਾਪ ਮੰਦਰ ਬੈਕ ਸਾਈਡ 'ਤੇ ਸੱਦਿਆ ਗਿਆ। ਅਸੀਂ ਬਾਹਰ ਵੇਟ ਕਰਦੇ ਹੀ ਪਾਤਸ਼ਾਹ ਜੀ ਸਤਿਗੁਰੂ ਉਦੇ ਸਿੰਘ ਜੀ ਆਏ ਅਤੇ ਦੋ ਸਰੀਰਾਂ ਦੀ ਅਰਜ਼ ਸੁਣੀ। ਜਦੋਂ ਮੇਰੇ ਲਾਗੇ ਆਏ ਤਾਂ ਫਟਾਫਟ ਤੇਜ਼ ਨਾਲ ਅੱਗੇ ਚਲੇ ਗਏ ਅਤੇ ਮੈਂ ਵੀ ਉੱਚੀ ਦੇ ਕੇ ਆਵਾਜ਼ ਮਾਰ ਕੇ ਆਖਿਆ, ਮੈਂ ਪਾਤਸ਼ਾਹ ਜੀ ਮੈਂ ਅਰਜ਼ ਕਰਨੀ ਆ। ਅਤੇ ਪਾਤਸ਼ਾਹ ਜੀ ਨੇ ਆਖਿਆ ਇਸ ਤਰ੍ਹਾਂ ਬਾਂਹ ਕਰਕੇ ਚਿੰਤਾ ਨਾ ਕਰ, ਤੂੰ ਚਿੰਤਾ ਨਾ ਕਰ, ਕਰ ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ। ਮੈਨੂੰ ਉਦੋਂ ਇੰਨਾ ਅਹਿਸਾਸ ਹੋਇਆ, ਮੈਂ ਕਿਹਾ ਵੀ ਹੁਣ ਮੈਨੂੰ ਕੁਛ ਨਹੀਂ ਹੁੰਦਾ। ਜਿਸ ਤਰ੍ਹਾਂ ਜੰਗਲ ਦੇ ਵਿੱਚ ਇੱਕ ਸਿੱਖ ਨੂੰ ਸ਼ੇਰ ਤੋਂ ਸਤਿਗੁਰੂ ਰਾਮ ਸਿੰਘ ਜੀ ਨੇ ਇਸ ਤਰ੍ਹਾਂ ਬਾਂਹ ਕਰਕੇ ਬਚਾਇਆ ਸੀ, ਇਸੇ ਤਰ੍ਹਾਂ ਹੀ ਸਤਿਗੁਰੂ ਉਦੇ ਸਿੰਘ ਜੀ ਨੇ ਅੱਜ ਮੈਨੂੰ ਇਸ ਤਰ੍ਹਾਂ ਬਾਂਹ ਕਰਕੇ ਕਿਹਾ ਤੂੰ ਚਿੰਤਾ ਨਾ ਕਰ, ਇਸ ਤਰ੍ਹਾਂ ਬਾਂਹ ਖੜ੍ਹੀ ਕਰਕੇ। ਅਤੇ ਮੈਂ ਆਪਣੇ ਆਪ ਨੂੰ ਵਧੀਆ ਮਹਿਸੂਸ ਕਰਨ ਲੱਗ ਗਿਆ।
ਅਤੇ ਦੋ ਦਿਨ ਲੰਘੇ ਅਤੇ ਬਿਟੀਆ ਮੇਰੀ ਅਨਮੋਲਦੀਪ ਕੌਰ ਨੂੰ ਉਹਦੇ ਤੋਂ ਰਿਹਾ ਨਹੀਂ ਗਿਆ। ਉਹ ਆਪਣੀ ਮਾਤਾ ਨੂੰ ਲੈ ਕੇ ਸਤਿਗੁਰੂ ਉਦੇ ਸਿੰਘ ਜੀ ਦੇ ਕੋਲ ਕੋਠੀ ਦੇ ਵਿੱਚ ਆ ਕੇ ਫਿਰ ਉਹਨਾਂ ਨੇ ਅਰਜ਼ ਕੀਤੀ ਅਤੇ ਅਰਜ਼ ਕੀਤੀ, ਪਾਤਸ਼ਾਹ ਜੀ ਵੀ ਮੈਨੂੰ ਸੁਪਨਾ ਆਇਆ, ਮੇਰੇ ਪਿਤਾ ਜੀ ਦਾ ਐਕਸੀਡੈਂਟ ਹੋਇਆ ਅਤੇ ਉਹ ਬਚੇ ਨਹੀਂ, ਉਹ ਚੜ੍ਹਾਈ ਕਰ ਗਏ ਨੇ, ਅਤੇ ਆਪ ਜੀ ਕਿਰਪਾ ਕਰੋ ਵੀ ਮੇਰੇ ਪਿਤਾ ਜੀ ਨੂੰ ਕੁਛ ਨਾ ਹੋਵੇ। ਅਤੇ ਪਾਤਸ਼ਾਹ ਜੀ ਕਹਿਣ ਲੱਗੇ ਵੀ ਬੇਟਾ ਚਿੰਤਾ ਨਾ ਕਰ, ਉਹਨਾਂ ਨੂੰ ਕਹੋ ਭਜਨ ਅਤੇ ਭਗਉਤੀ ਦੀ ਮਾਲਾ ਕਰਿਆ ਕਰਨ, ਸੱਚੇ ਕਿਰਪਾ ਕਰਨਗੇ, ਕੁਛ ਨਹੀਂ ਹੁੰਦਾ। ਅਤੇ ਪਾਤਸ਼ਾਹ ਜੀ ਇਸੇ ਤਰ੍ਹਾਂ ਹੀ ਦੋ ਤਿੰਨ ਸਰੀਰਾਂ ਦੀ ਹੋਰ ਅਰਜ਼ ਸੁਣਨ ਤੋਂ ਬਾਅਦ ਫਿਰ ਵਾਪਸ ਬਿਟੀਆ ਕੋਲ ਆ ਗਏ, ਅਨਮੋਲਦੀਪ ਕੌਰ ਕੌਰ ਦੇ ਕੋਲ। ਆਖਣ ਲੱਗੇ ਵੀ ਬੇਟਾ ਉਹਨਾਂ ਨੂੰ ਕਿਹੋ ਵੀ ਸੋਧ ਰੱਖਿਆ ਕਰਨ। ਅਤੇ ਬਿਟੀਆ ਮੇਰੀ ਕਹਿੰਦੀ ਵੀ ਘਰ 'ਚ ਖੂਹੀ ਨਹੀਂ ਹੈਗੀ ਅਤੇ ਆਪ ਜੀ ਕਿਰਪਾ ਕਰੋ। ਪਾਤਸ਼ਾਹ ਜੀ ਕਹਿਣ ਲੱਗੇ ਵੀ ਸੁੱਚਮ ਰੱਖਿਆ ਕਰਨ, ਛੋਟੀ ਸੋਧ ਰੱਖ ਲੈਣ, ਬਾਜ਼ਾਰ ਦਾ ਬੰਦ ਕਰ ਦੇਣ। ਅਤੇ ਅਸੀਂ ਆ ਉਹਨਾਂ ਬੇਟੀ ਨੇ ਆ ਕੇ ਘਰੇ ਮੈਨੂੰ ਦੱਸਿਆ, ਮੈਂ ਉਸੇ ਤਰ੍ਹਾਂ ਹੀ ਕੀਤਾ। ਜੰਗਲ ਪਾਣੀ ਦੇ ਕੱਪੜੇ ਜਿਹੜੇ ਸੀਗੇ ਸਾਫ਼ ਰੱਖਣੇ, ਜੰਗਲ ਪਾਣੀ ਜਾਣ ਤੋਂ ਬਾਅਦ ਇਸ਼ਨਾਨ ਕਰਨਾ ਅਤੇ ਸੁੱਚਮ ਰੱਖਣੀ ਅਤੇ ਭਜਨ ਬੰਦਗੀ ਸ਼ੁਰੂ ਕੀਤਾ। ਪੰਦਰਾਂ ਦਿਨਾਂ ਬਾਅਦ ਮੈਂ ਘਰੋਂ ਜਦੋਂ ਮੋਟਰਸਾਈਕਲ 'ਤੇ ਗਿਆ, ਉਸੇ ਜਗ੍ਹਾ 'ਤੇ ਪਹੁੰਚਿਆ ਜਿੱਥੇ ਮੇਰੀ ਬਿਟੀਆ ਨੂੰ ਜਿਹੜੀ ਜਗ੍ਹਾ ਦਾ ਸੁਪਨਾ ਆਇਆ, ਅਤੇ ਡੇਢ ਸੌ ਦੀ ਸਪੀਡ 'ਤੇ ਐਸ ਯੂ ਵੀ ਗੱਡੀ ਸੀ ਜਿਹੜੀ ਸਿੱਧੀ ਮੇਰੇ ਵੱਲ ਆਈ ਅਤੇ ਸਾਡੀ ਆਪੋਜੀਟ ਆਹਮੋ ਸਾਹਮਣੇ ਇਸ ਤਰ੍ਹਾਂ ਸਿੱਧੀ ਟੱਕਰ ਹੋ ਗਈ। ਸਿੱਧੀ ਟੱਕਰ ਹੋਣ ਤੋਂ ਬਾਅਦ ਉਹ ਮੈਨੂੰ ਅੱਧਾ ਕਿੱਲਾ ਘੱਟੋ ਘੱਟ ਗੱਡੀ ਥੱਲੇ ਵਲ ਕੇ ਨਾਲ ਧੂਹ ਕੇ ਹੀ ਲੈ ਗਈ ਅਤੇ ਮੈਨੂੰ ਉਦੋਂ ਕੁਛ ਨਹੀਂ ਸੁੱਝਿਆ। ਮੇਰੇ ਉਦੋਂ ਮਨ ਦੇ ਵਿੱਚ ਇਹੀ ਵਿਚਾਰਾਂ ਆਈਆਂ, ਸਤਿਗੁਰ ਨੇ ਇੱਦਾਂ ਬਾਂਹ ਖੜ੍ਹੀ ਕਰਕੇ ਆਖਿਆ ਸੀ ਚਿੰਤਾ ਨਾ ਕਰ, ਅਤੇ ਅੱਜ ਉਹ ਬਾਂਹ ਜਿਹੜੀ ਸੀ ਨਾ ਇੱਦਾਂ ਕਰਕੇ ਉਹ ਮੈਨੂੰ ਥੱਲਿਓਂ ਗੱਡੀ ਤੋਂ ਬਚਾ ਲਿਆ। ਆਹ ਮੇਰੀ ਲੱਤ ਕੱਲੀ ਡੈਮੇਜ ਹੋਈ ਇੱਥੋਂ ਲੈ ਕੇ ਇੱਥੇ ਤੱਕ, ਪੈਰ 'ਤੇ ਵੀ ਝਰੀਟ ਨਹੀਂ ਆਈ ਕਿਤੇ, ਅੰਗ ਪੈਰ ਮੂੰਹ 'ਤੇ ਕਿਤੇ ਵੀ ਇੱਕ ਝਰੀਟ ਖਰੋਚ ਨਹੀਂ ਆਈ। ਅਤੇ ਮਤਲਬ ਕੀ ਸੀ, ਸਤਿਗੁਰਾਂ ਨੇ ਇੱਕ ਸੂਈ ਤੋਂ ਸੂਲ ਬਣਾ ਕੇ ਮੇਰੇ ਛੋਟੇ ਜਿਹੇ ਕਸ਼ਟ ਰਾਹੀਂ ਮੇਰਾ ਉਹ ਕੱਟਤਾ, ਨਹੀਂ ਤਾਂ ਮੇਰੀ ਓਨੀ ਹੀ ਉਮਰ ਲਿਖੀ ਸੀ ਜਿਹੜੀ ਮੇਰੀ ਬਿਟੀਆ ਨੇ ਸਤਿਗੁਰਾਂ ਕੋਲ ਅਰਜ਼ ਕਰਕੇ ਅਤੇ ਮੇਰੀ ਜਿਹੜੀ ਅਗਲੀ ਜ਼ਿੰਦਗੀ ਆ ਉਹ ਅਗਲੀ ਫੇਰ ਸਤਿਗੁਰਾਂ ਨੇ ਮੈਨੂੰ ਨਵੀਂ ਜ਼ਿੰਦਗੀ ਬਖਸ਼ ਦਿੱਤੀ। ਜਦੋਂ ਮੇਰਾ ਐਕਸੀਡੈਂਟ ਹੋਇਆ ਤਾਂ ਮੈਨੂੰ ਕੋਈ ਚੱਕਦਾ ਨਹੀਂ ਸੀ, ਨਾ ਮੇਰੇ ਤੋਂ ਬੋਲ ਹੁੰਦਾ ਸੀ, ਅਤੇ ਮੈਂ ਸਤਿਗੁਰੂ ਰਾਮ ਸਿੰਘ ਕੋਈ ਮੇਰੇ ਨੇੜੇ ਨਹੀਂ ਜਾਂਦਾ। ਮੈਂ ਅਰਦਾਸ ਕਰਕੇ ਆਇਆ ਘਰੋਂ ਵੀ ਸੁੱਖੀ ਸਾਂਦੀ ਮੈਂ ਘਰ ਵਾਪਸ ਆਵਾਂ, ਅਤੇ ਕਿਰਪਾ ਕਰੋ ਵੀ ਮੈਨੂੰ ਇੱਥੋਂ ਨਾ ਲੈ ਕੇ ਜਾਈਂ, ਵੀ ਘਰ ਲੈ ਕੇ ਚੱਲ ਸਾਰੀਆਂ ਜੀਆਂ ਦੇ ਵਿੱਚ। ਅਤੇ ਮੈਂ ਹੌਸਲਾ ਆਇਆ, ਮੈਂ ਆਵਾਜ਼ ਦਿੱਤੀ, ਮੈਨੂੰ ਕੁਛ ਨਹੀਂ ਹੋਇਆ, ਇਕੱਲੀ ਮੇਰੀ ਲੱਤ 'ਤੇ ਸੱਟ ਆ। ਮੈਨੂੰ ਆਪਣੇ ਆਪ ਅਹਿਸਾਸ ਹੋਣ ਲੱਗਿਆ ਵੀ ਇਸ ਤੋਂ ਇਲਾਵਾ ਕਿਤੇ ਸੱਟ ਨਹੀਂ ਹੈਗੀ। ਅਤੇ ਜਦੋਂ ਮੈਨੂੰ ਉਹਨਾਂ ਨੇ ਚੱਕ ਕੇ ਹੋਸਪਿਟਲ ਦਾਖਲ ਕਰ ਦਿੱਤਾ ਅਤੇ ਉੱਥੋਂ ਡੀ ਐਮ ਸੀ ਮੈਨੂੰ ਰੈਫਰ ਕਰ ਦਿੱਤਾ ਗਿਆ। ਜਦੋਂ ਮੈਂ ਸਾਹਨੇਵਾਲ ਪਹੁੰਚਿਆ ਸਾਹਨੇਵਾਲ ਜਾ ਕੇ ਮੇਰੇ ਸਰੀਰ 'ਚ ਖੂਨ ਖਤਮ ਹੋ ਗਿਆ ਅਤੇ ਮੈਂ ਨਾਲ ਦਿਆਂ ਮਿੱਤਰਾਂ ਨੂੰ, ਲਾਡੀ ਸੀ ਮੇਰੇ ਨਾਲ ਬਿਲਡਿੰਗ ਵਾਲਾ, ਨਾਲ ਚਾਚੇ ਦਾ ਮੁੰਡਾ ਨਿਰੰਜਨ ਸਿੰਘ ਸੀ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਦਾਂ ਕਰੋ ਵੀ ਮੈਨੂੰ ਸੌਣ ਨਾ ਦਿਓ, ਜੇ ਮੈਂ ਸੌਂ ਗਿਆ ਤਾਂ ਸੁੱਤਾ ਹੀ ਰਹਿ ਜਾਣਾ। ਫਿਰ ਜਦੋਂ ਮੈਂ ਆਪਣੀ ਰੂਹ ਦੇ ਝਟਕੇ ਦੇਖਿਆ, ਆਪਣੀ ਰੂਹ ਨੂੰ ਬਾਹਰ ਨਿਕਲਦਾ ਅਹਿਸਾਸ ਕੀਤਾ ਅਤੇ ਮੈਂ ਕਿਹਾ ਸਤਿਗੁਰੂ ਰਾਮ ਸਿਆਂ ਤੂੰ ਤਾਂ ਇੱਥੋਂ ਹੀ ਲੈ ਚੱਲਿਆ ਮੈਨੂੰ, ਮੈਂ ਤਾਂ ਅਰਦਾਸ ਕੀਤੀ ਵੀ ਸੁਖੀ ਸਾਂਦੀ ਘਰ ਵਾਪਸ ਆਵਾਂ, ਫਿਰ ਉਹਦਾ ਤਾਂ ਕੋਈ ਮਹੱਤਵ ਨਹੀਂ ਨਾ ਰਿਹਾ। ਮੈਂ ਸਤਿਗੁਰਾਂ ਨਾਲ ਸਿੱਧੀਆਂ ਕਰਨ ਲੱਗ ਗਿਆ ਵੀ ਸਤਿਗੁਰ, ਮੇਰੀ ਜਿਹੜੀ ਰੂਹ ਸੀ ਆਪਣੇ ਆਪ ਫੇਰ ਅੰਦਰ ਆ ਗਈ ਅਤੇ ਇੱਦਾਂ ਜੋਸ਼ ਭਰ ਗਿਆ ਵੀ ਮੈਨੂੰ ਸੱਟ ਦੀ ਨਾ ਦਰਦ ਹੋਵੇ ਨਾ ਤਕਲੀਫ ਹੋਵੇ। ਅਤੇ ਮੈਂ ਕਿਹਾ ਉਹਨਾਂ ਨੂੰ ਕਿਹਾ ਵੀ ਤੁਸੀਂ ਮੈਨੂੰ ਸੌਣ ਨਹੀਂ ਦੇਣਾ, ਮੇਰੇ ਹਾਰਟ 'ਤੇ ਮੁੱਕੀਆਂ ਮਾਰੀ ਜਾਓ ਅਤੇ ਮੈਨੂੰ ਹੋਸਪਿਟਲ ਲੈ ਜਾਓ। ਅਤੇ ਰਸਤੇ 'ਚ ਨਾ ਵੈਂਟੀਲੇਟਰ ਸੀ, ਸਾਹ ਮੇਰਾ ਬੜੇ ਔਖੇ ਸਾਹ ਚੱਲਣ, ਅਤੇ ਸਤਿਗੁਰਾਂ ਨੇ ਕਿਰਪਾ ਕੀਤੀ, ਸਤਿਗੁਰੂ ਉਦੇ ਸਿੰਘ ਜੀ ਨੇ, ਜਦੋਂ ਮੈਂ ਹੋਸਪਿਟਲ ਪਹੁੰਚ ਗਿਆ ਮੇਰੇ ਵੈਂਟੀਲੇਟਰ ਲੱਗ ਗਿਆ ਅਤੇ ਸਰੀਰ ਦੇ ਵਿੱਚ ਸਾਰੇ ਥਾਵਾਂ 'ਤੇ ਡਾਕਟਰਾਂ ਨੇ ਨਰਸਾਂ ਨੇ ਸੂਈਆਂ ਮਾਰੀਆਂ, ਕਿਤੋਂ ਵੀ ਇੱਕ ਬੂੰਦ ਸਿੰਪਲ ਖੂਨ ਨਹੀਂ ਮਿਲਿਆ। ਅਤੇ ਡਾਕਟਰ ਆਪਸ 'ਚ, ਮੈਂ ਬੇਹੋਸ਼ ਪਿਆ ਸੀ, ਪਤਾ ਨਹੀਂ ਕਦੋਂ ਕਦੇ ਉਹ ਵਿਚਾਰਾਂ ਕਰਦੇ, ਕਹਿੰਦੇ ਵੀ ਇਹ ਜਵਾਨ ਬੰਦਾ ਵੀ ਇਹ ਲੈ ਵੀ ਹੱਥਾਂ 'ਚ ਚਲ ਗਿਆ, ਪਲ ਦੋ ਪਲ ਦਾ ਪ੍ਰਾਹੁਣਾ। ਪਤਾ ਨਹੀਂ ਮੈਨੂੰ ਕੀ ਹੋਇਆ, ਮੈਂ ਇਸ ਤਰ੍ਹਾਂ ਅੱਧਾ ਉੱਠ ਕੇ ਅਤੇ ਮੈਂ ਉਹਨਾਂ ਨੂੰ ਕਿਹਾ ਕੀ ਹੋਇਆ ਮੈਨੂੰ? ਕੁਛ ਨਹੀਂ ਹੋਇਆ ਮੈਨੂੰ। ਮੈਂ ਕਿਹਾ ਓ ਪੋਜੀਟਿਵ ਖੂਨ ਮੇਰਾ, ਓ ਪੋਜੀਟਿਵ ਮੇਰੇ ਭਰਾਵਾਂ ਦਾ ਥੱਲੇ ਖਲੋਤੇ ਨੇ, ਫੜ ਕੇ ਚੜ੍ਹਾ ਦਿਓ। ਉਹ ਕਹਿੰਦੇ ਵੀ ਜਨਾਬ ਜੀ ਵੀ ਤੁਹਾਡਾ ਜਿੰਨਾ ਚਿਰ ਸੈਂਪਲ ਨਹੀਂ ਨਾ ਸਾਨੂੰ ਮਿਲਦਾ, ਓਨਾ ਚਿਰ ਅਸੀਂ ਖੂਨ ਨਹੀਂ ਚੜ੍ਹਾ ਸਕਦੇ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਐਂ ਕਰੋ, ਲਾਗੇ ਲਾਡੀ ਆ, ਲਾਡੀ ਕੋਲ ਮੇਰਾ ਬਟੂਆ, ਬਟੂਏ 'ਚ ਮੇਰਾ ਡਰਾਈਵਰੀ ਲਾਇਸੈਂਸ ਆ, ਉਹਦੇ 'ਤੇ ਟੈਸਟਡ ਹੁੰਦਾ, ਉਹ ਮੰਨਦੇ ਹੋ? ਕਹਿੰਦੇ ਬਸ ਹੁਣ ਨਹੀਂ ਕੁਛ ਉਹਨਾਂ ਦੇ, ਲਿਆਓ ਫੜ ਕੇ ਇਹਨਾਂ ਨੂੰ ਚੜ੍ਹਾ ਦਿਓ। ਇੰਨੀ ਕਹਿ ਕੇ ਗੱਲ ਮੈਂ ਫੇਰ ਬੇਹੋਸ਼ ਹੋ ਜਾਂਦਾ। ਬੇਹੋਸ਼ ਹੋਣ ਤੋਂ ਬਾਅਦ ਮੇਰੇ ਜਗਦੀਸ਼ ਸਰਪੰਚ ਮਾਮਾ ਜੀ ਨਾਲ ਮੇਰਾ ਭਰਾ ਸੁਰਿੰਦਰਪਾਲ ਸਿੰਘ ਸਿੰਦਾ ਕੁਲਫੀਆਂ ਵਾਲਾ, ਇਹ ਡਾਕਟਰ ਦੇ ਕੋਲ ਸੀ ਅਤੇ ਉਹਨਾਂ ਨੇ ਕਿਹਾ ਵੀ ਇਹਨੂੰ ਖੂਨ ਚੜ੍ਹਾਉਣਾ ਅਤੇ ਹਾਰਟ ਨੇ ਐਕਸੈਪਟ ਨਹੀਂ ਕਰਨਾ, ਵੀ ਸਾਰਾ ਖੂਨ ਨੁ- ਨੁੱਚੜ ਗਿਆ ਅਤੇ ਜੇ ਬੈਕ ਮਾਰ ਗਿਆ ਤਾਂ ਕੋਈ ਚਾਂਸ ਨਹੀਂ ਬਚਣ ਦੇ। ਅਤੇ ਕਹਿੰਦੇ ਵੀ ਜਦੋਂ ਤੈਨੂੰ ਖੂਨ ਚੜ੍ਹਾਉਣ ਲੱਗੇ ਤੂੰ ਬੇਹੋਸ਼ ਪਿਆ ਅਤੇ ਤੂੰ ਫਟਾਫਟ ਉਹ ਖੂਨ ਵਾਲੀ ਜਿਹੜੀ ਬੋਤਲ ਸੀ ਉਹਨੂੰ ਤੇਜ਼ ਕਰਕੇ ਅਤੇ ਇੱਦਾਂ ਮੁੱਠੀ ਬੰਦ ਕਰ ਲਈ। ਡਾਕਟਰਾਂ ਨੇ ਛਡਾਉਣ ਦੀ ਬੜੀ ਕੋਸ਼ਿਸ਼ ਕੀਤੀ, ਤੂੰ ਕਿਹਾ ਵੀ ਫਟਾਫਟ ਸਿੱਟੋ ਉਹਨੂੰ ਅੰਦਰ ਅਤੇ ਤੂੰ ਬੇਹੋਸ਼ ਆ, ਤੈਨੂੰ ਕੋਈ ਪਤਾ ਨਹੀਂ, ਜਿੰਨਾ ਚਿਰ ਉਹ ਬੋਤਲ ਚੜ੍ਹ ਨਹੀਂ ਨਾ ਗਈ ਖੂਨ ਦੀ, ਓਨਾ ਚਿਰ ਤੂੰ ਹੱਥ ਨਹੀਂ ਛੱਡਿਆ। ਅਤੇ ਡਾਕਟਰ ਵੀ ਹੈਰਾਨ ਰਹਿ ਗਏ, ਕਹਿੰਦੇ ਵੀ ਇੱਥੇ ਕੋਈ ਕੌਤਕ ਹੀ ਵਰਤਿਆ, ਕਲਾ ਵਰਤੀ ਹੈ, ਜਿਹੜਾ ਸਾਨੂੰ ਆਪਣੇ ਆਪ ਉੱਠ ਕੇ ਦੱਸਦਾ ਸੀ ਅਤੇ ਸਾਨੂੰ ਇਹ ਖੂਨ ਵੀ ਆਪਣੇ ਆਪ ਧੱਕੇ ਨਾਲ ਚੜ੍ਹਾ ਗਿਆ, ਨਹੀਂ ਤਾਂ ਸਾਡੇ ਤੋਂ ਸਾਡੀਆਂ ਬਾਹਾਂ ਖੜ੍ਹੀਆਂ ਸੀ, ਹੋਣਾ ਨਹੀਂ। ਇਹ ਸਤਿਗੁਰੂ ਉਦੇ ਸਿੰਘ ਜੀ ਦੀ ਕਿਰਪਾ ਨਾਲ ਮੈਂ ਬਚ ਗਿਆ। ਤਿੰਨ ਮਹੀਨੇ ਮੈਂ ਡੀ ਐਮ ਸੀ ਰਿਹਾ, ਸੱਤ ਆਪਰੇਸ਼ਨ ਹੋਏ ਮੇਰੇ ਅਤੇ ਸਤਿਗੁਰਾਂ ਨੇ ਉੱਥੇ ਵੀ ਫਿਰ ਕਲਾ ਵਰਤਾਈ। ਮੇਰੇ ਨਾਲ ਬੈੱਡ 'ਤੇ ਇੱਕ ਖੁੱਲ੍ਹਾ ਸਰੀਰ ਸੀ ਵਿਚਾਰਾ ਗਰੀਬ, ਉਹਦੀਆਂ ਛੇ ਸੱਤ ਕੁੜੀਆਂ, ਉਹਦਾ ਭਰਾ ਰੋਂਦਾ ਮੇਰੇ ਕੋਲੋਂ ਲੰਘਿਆ, ਮੇਰੇ ਤੋਂ ਵੇਖਿਆ ਨਹੀਂ ਗਿਆ।
ਮੈਂ ਕੀ ਹੋਇਆ ਵੀਰ? ਉਹ ਆਖਣ ਲੱਗਿਆ ਵੀ ਇਸ ਤਰ੍ਹਾਂ ਆ ਵੀ ਇਹਦੇ ਭਰਾ ਦੀਆਂ ਲੱਤਾਂ ਕੱਟੀਆਂ ਜਾਣੀਆਂ, ਵੱਡੇ ਬ- ਜਿਹੜੇ ਗਾਡਰ ਹੁੰਦੇ ਆ ਨਾ, ਉਹ ਉਹਦੇ ਲੱਤਾਂ ਦੇ ਗਿਰ ਗਏ ਤੇ ਬਿਲਕੁਲ ਫਰੈਸ਼ ਹੋ ਗਈਆਂ ਹੱਡੀਆਂ ਵੀ ਤੇ ਉਹ ਨਾੜਾਂ ਵੀ ਖਤਮ ਹੋ ਗਈਆਂ, ਚੱਲ ਨਹੀਂ ਸਕਦੀਆਂ। ਡਾਕਟਰਾਂ ਨੇ ਕਹਿ ਤਾ ਵੀ ਇਹ ਸਵੇਰੇ ਕੱਟਾਂਗੇ। ਤੇ ਮੈਂ ਕਿਹਾ ਵੀ ਵੀਰ ਤੂੰ ਇੱਦਾਂ ਕਰ ਵੀ ਡਾਕਟਰਾਂ ਤੋਂ ਟਾਈਮ ਲੈ, ਜਿੱਥੇ ਦੋ ਇੰਨੇ ਦਿਨ ਜਰਿਆ, ਦੋ ਦਿਨ ਹੋਰ ਜਰ ਲੈ, ਤੇ ਮੈਨੂੰ ਪਤਾ ਸਤਿਗੁਰੂ ਰਾਮ ਸਿੰਘ ਜੀ ਨੇ ਇਹਨੂੰ ਠੀਕ ਕਰ ਦੇਣਾ। ਤੇ ਉਹਨਾਂ ਨੇ ਮੇਰੇ ਨਾਲ ਸੀ ਮੇਰੇ ਗੁਰਮੀਤ ਖਹਿਰਾ, ਗੁਰਮੀਤ ਖਹਿਰੇ ਨੇ ਕਿਹਾ ਵੀ ਇਹ ਜੋ ਗੱਲ ਆਖਦਾ ਇਹਦੀ ਕਈ ਵਾਰੀ ਸੱਚ ਹੋ ਜਾਂਦੀ ਆ, ਤੇ ਤੁਸੀਂ ਇਹਦੇ ਕਹਿਣ 'ਤੇ ਵੀ ਤੁਸੀਂ ਰੁਕ ਜਾਓ। ਉਹਨਾਂ ਨੇ ਡਾਕਟਰਾਂ ਨੂੰ ਕਿਹਾ, ਡਾਕਟਰ ਸਾਹਿਬ ਸਾਨੂੰ ਦੋ ਚਾਰ ਦਿਨ ਹੋਰ ਦੇ ਦਿਓ ਤੇ ਅਸੀਂ ਹੋਰ ਵੇਖ ਲਈਏ ਹਲੇ। ਰਾਤ ਨੂੰ ਮੈਂ ਅਰਦਾਸ ਕੀਤੀ ਬਾਰਾਂ ਇੱਕ ਵਜੇ, ਮੈਂ ਕਿਹਾ ਸਤਿਗੁਰੂ ਰਾਮ ਸਿਆਂ ਮੈਨੂੰ ਭਾਵੇਂ ਬਾਅਦ 'ਚ ਠੀਕ ਕਰੀਂ, ਪਹਿਲਾਂ ਇਹਨਾਂ ਨੂੰ ਠੀਕ ਕਰ ਦੇ, ਇਹਦੇ ਵਿਚਾਰੇ ਦੀਆਂ ਛੇ ਸੱਤ ਕੁੜੀਆਂ ਨੇ, ਛੋਟਾ ਜਿਹਾ ਪਰਿਵਾਰ ਆ ਤੇ ਬੜਾ ਔਖਾ ਹੋਣਾ, ਤੇ ਆਪ ਜੀ ਕਿਰਪਾ ਕਰੋ ਜਿੱਦਾਂ ਮਰਜ਼ੀ ਕਰਕੇ ਇਹਨੂੰ ਠੀਕ ਕਰੋ। ਤੇ ਰਾਤ ਨੂੰ ਅਸੀਂ ਜਦੋਂ ਸੁੱਤੇ ਹਾਂ, ਮੇਰਾ ਸਤਪਾਲ ਭਰਾ ਸੁੱਤਾ ਨਾਲ ਬੈੱਡ 'ਤੇ, ਸੌਂ ਗਏ ਸਾਰੇ ਵਾਰਡ ਵਾਲੇ ਸੌਂ ਗਏ, ਤੇ ਰਾਤ ਨੂੰ ਚਿੱਟਾ ਚਾਨਣ ਹੋਇਆ, ਲੋ ਹੀ ਹੋਈ ਅੰਦਰ, ਤੇ ਭਰਾ ਮੇਰੇ ਤੋਂ ਵੇਖੀ ਨਹੀਂ ਗਈ, ਮੈਂ ਤੇ ਦੇਖ ਨਹੀਂ ਸਕਿਆ। ਤੇ ਸਤਿਗੁਰੂ ਰਾਮ ਸਿੰਘ ਜੀ ਨੇ ਇੰਨੀ ਕਿਰਪਾ ਕੀਤੀ, ਉਹਦੀਆਂ ਲੱਤਾਂ ਜਿਹੜੀਆਂ ਭਰ ਗਈਆਂ। ਤੇ ਫਿਰ ਜਦੋਂ ਸਵੇਰੇ ਡਾਕਟਰ ਆਏ ਤੇ ਪੱਟੀਆਂ ਕਰਦੇ ਹੁੰਦੇ ਨੇ, ਉਹਦੀ ਲੱਤ ਚੱਕੀ, ਜਦੋਂ ਲੱਤ ਚੱਕੀ ਤਾਂ ਤੇ ਮੈਂ ਇੱਦਾਂ ਵੇਖਦਾ ਪਿਆ, ਮੈਂ ਕਿਹਾ ਰਾਤ ਭਰਾ ਕਹਿੰਦਾ ਵੀ ਸਤਿਗੁਰੂ ਰਾਮ ਸਿੰਘ ਜੀ ਆਏ ਨੇ, ਲੋ ਹੋਈ ਆ, ਬੜਾ ਚਾਨਣ ਹੋਇਆ ਇੱਧਰ ਮੰਜੇ ਵਾਲੀ ਸਾਈਡ 'ਤੇ, ਤੇ ਲੱਗਦਾ ਵੀ ਕਿਰਪਾ ਹੋ ਗਈ ਆ। ਮੈਂ ਕਿਹਾ ਵੀ ਕਿਰਪਾ ਹੋ ਗਈ। ਮੈਂ ਵੇਖਿਆ ਲੱਤ ਉਹਦੀ ਹਰੀ ਭਰੀ ਮੈਨੂੰ ਦਿਖਦੀ ਪਈ ਆ। ਮੈਂ ਕਿਹਾ ਵੀ ਇਹਦੀਆਂ ਨਾੜਾਂ ਚੱਲ ਪਈਆਂ, ਸਤਿਗੁਰਾਂ ਨੇ ਕਿਰਪਾ ਕਰਤੀ ਆ। ਮੈਂ ਕਿਹਾ ਵੀ ਜਾ ਡਾਕਟਰਾਂ ਨੂੰ ਕਹਿ ਚੈੱਕ ਕਰ ਲੈ, ਮੇਰਾ ਸਤਿਗੁਰੂ ਰਾਮ ਸਿੰਘ ਇਹਨੂੰ ਠੀਕ ਕਰ ਗਿਆ ਈ। ਤੇ ਉਹਨਾਂ ਨੇ ਜਾ ਕੇ ਸਤਿਗੁਰੂ ਰਾਮ ਸਿੰਘ ਜੀ ਕੋਲ ਜਾ ਕੇ, ਡਾਕਟਰਾਂ ਕੋਲ ਜਾ ਕੇ ਅਰਜ਼ ਕੀਤੀ ਵੀ ਤੁਸੀਂ ਚੈੱਕ ਕਰੋ। ਜਦੋਂ ਡਾਕਟਰਾਂ ਨੇ ਚੈੱਕ ਕੀਤਾ ਤੇ ਉਹਦੀਆਂ ਨਾੜਾਂ ਚੱਲ ਪਈਆਂ, ਹੱਡੀਆਂ ਵੀ ਚੱਲ ਪਈਆਂ। ਡਾਕਟਰ ਕਹਿੰਦੇ ਵੀ ਹੁਣ ਇਹ ਲੱਤਾਂ ਨਹੀਂ ਕੱਟੀਆਂ ਜਾਣੀਆਂ, ਬਿਲਕੁਲ ਠੀਕ ਹੋ ਗਈਆਂ, ਨਾੜਾਂ ਚੱਲ ਪਈਆਂ ਨੇ। ਉਹਦੇ ਆਪਰੇਟ ਕਰਕੇ ਉਹ ਮੇਰੇ ਨਾਲੋਂ ਪਹਿਲਾਂ ਛੁੱਟੀ ਲੈ ਕੇ ਠੀਕ ਹੋ ਗਏ, ਪਹਿਲਾਂ ਆਪਰੇਟ ਕਰਾ ਕੇ ਛੁੱਟੀ ਲੈ ਕੇ ਚੱਲ ਗਿਆ। ਜਾਣ ਲੱਗਿਆ ਭਰਾ ਉਹਦੇ ਬੱਚੇ ਮੈਨੂੰ ਕਹਿਣ ਲੱਗੇ ਵੀ ਆਪ ਜੀ ਦਾ ਬਹੁਤ ਧੰਨਵਾਦ। ਮੈਂ ਕਿਹਾ ਧੰਨਵਾਦ ਕਰੋ ਸਤਿਗੁਰੂ ਰਾਮ ਸਿੰਘ ਦਾ, ਧੰਨਵਾਦ ਕਰੋ ਸਤਿਗੁਰੂ ਉਦੇ ਸਿੰਘ ਜੀ ਦਾ। ਭੈਣ ਸਾਹਿਬ ਜਾ ਕੇ ਉੱਥੇ ਜਾ ਕੇ ਮੱਥਾ ਟੇਕਿਓ, ਉਹਨਾਂ ਕਿਰਪਾ ਕੀਤੀ ਆ। ਬੜੀ ਕਿਰਪਾ ਕਰਕੇ ਮੈਨੂੰ ਬਚਾ ਕੇ ਲਿਆਂਦਾ ਘਰ। ਫਿਰ ਪਾਤਸ਼ਾਹ ਜੀ ਆਏ, ਤਿੰਨ ਮਹੀਨਿਆਂ ਬਾਅਦ ਮੈਨੂੰ ਛੁੱਟੀ ਮਿਲੀ। ਸਤਿਗੁਰੂ ਉਦੇ ਸਿੰਘ ਜੀ ਘਰ ਆ ਕੇ ਮੇਰਾ ਹਾਲ ਚਾਲ ਪੁੱਛਿਆ। ਆਉਂਦੇ ਕਹਿੰਦੇ ਇਸ ਤਰ੍ਹਾਂ ਗੱਡੀ ਜਾਂਦੀ ਸੀ, ਇਸ ਤਰ੍ਹਾਂ ਮੋਟਰਸਾਈਕਲ ਆਉਂਦਾ ਸੀ, ਸਿੱਧੀ ਟੱਕਰ ਹੋਈ ਆ। ਮੈਂ ਵਰਾ ਗਿਆ, ਮੈਂ ਪਾਤਸ਼ਾਹ ਜੀ ਆਪ ਜੀ ਕਿਰਪਾ ਕੀਤੀ। ਪਾਤਸ਼ਾਹ ਕਹਿੰਦੇ ਵੀ ਚੁੱਪ, ਹੁਣ ਬੋਲਣਾ ਕੁਛ ਨਹੀਂ। ਮੈਂ ਪਾਤਸ਼ਾਹ ਜੀ ਇਸ ਤਰ੍ਹਾਂ ਬਾਂਹ ਖੜੀ ਕੀਤੀ ਨਾ, ਉਹ ਗੱਡੀ ਥੱਲਿਓਂ ਕੱਢ ਕੇ ਲਿਆਂਦਾ, ਆਪ ਜੀ ਬੜੀ ਕਿਰਪਾ ਕੀਤੀ ਆ।
ਤੇ ਸੱਚੇ ਪਾਤਸ਼ਾਹ ਕਹਿੰਦੇ ਤੂੰ ਠੀਕ ਹੋਣ, ਕਿਰਪਾ ਹੋ ਗਈ ਤੇਰੇ ਤੇ, ਸੱਚੇ ਪਾਤਸ਼ਾਹ ਕਿਰਪਾ ਕੀਤੀ ਹੈ, ਕੋਈ ਨਹੀਂ ਚੱਲ ਫਿਰਨ ਲੱਗ ਜਾ। ਫਿਰ ਪਾਤਸ਼ਾਹ ਜੀ ਨੇ ਆਸਾ ਭਾਜੀ ਨੂੰ ਕਿਹਾ ਵੀ ਇਹਨਾਂ ਦਾ ਧਿਆਨ ਰੱਖੋ। ਫਿਰ ਮੈਂ ਆਹ ਥੋੜ੍ਹੇ ਦਿਨ ਹੀ ਸੱਚੇ ਪਾਤਸ਼ਾਹ ਫਿਰ ਘਰ ਆਏ, ਆ ਕੇ ਕਹਿੰਦੇ ਕਦੋਂ ਚੱਲਣਾ ਫਿਰ ਹੁਣ? ਮੈਂ ਪਾਤਸ਼ਾਹ ਜੀ ਆਪ ਜੀ ਕਿਰਪਾ ਹੋ ਗਈ, ਚੱਲਣ ਫਿਰਨ ਲੱਗ ਜਾਣਾ। ਫਿਰ ਮੇਲਾ ਸ਼ੁਰੂ ਹੋਇਆ ਅੱਸੂ ਦਾ, ਮੈਂ ਘਰੇ ਬੈਠਾ ਇਕੱਲਾ ਹੀ, ਮੈਂ ਸਤਿਗੁਰੂ ਉਦੇ ਸਿੰਘ ਜੀ ਆਪ ਜੀ ਮੈਨੂੰ ਬਚਾ ਕੇ ਲਿਆਂਦਾ, ਹੁਣ ਸਾਧ ਸੰਗਤ 'ਚ ਵੀ ਲੈ ਕੇ ਆਓ ਤੇ ਮੈਂ ਵੀ ਸਾਧ ਸੰਗਤ ਦੇ ਦਰਸ਼ਨ ਕਰਾਂ, ਘਰੇ ਪਿਆਰ ਇਹਨਾਂ ਨਿਤਨੇਮ ਕਰਦਾ, ਆਪ ਜੀ ਕਿਰਪਾ ਕਰੋ। ਮੈਂ ਅਰਦਾਸ ਹੀ ਕੀਤੀ ਆ ਹਲੇ ਸਤਿਗੁਰਾਂ ਦੇ ਚਰਨਾਂ 'ਚ। ਤੇ ਅਗਲੇ ਦਿਨ ਬੱਬੂ ਆ ਮੇਰਾ ਦੋਸਤ, ਥਾਈਲੈਂਡ ਰਹਿੰਦਾ, ਬੀਬੀ ਕਵਲਜੀਤ ਦੇ ਕੋਲ ਪ੍ਰਸ਼ਾਦਾ ਪਾਣੀ ਛਕਾਉਂਦਾ, ਉਹਨੇ ਮੇਰੇ ਨਾਲ ਫੋਨ 'ਤੇ ਗੱਲ ਕੀਤੀ, ਕਹਿੰਦਾ ਕੀ ਹਾਲ ਚਾਲ ਹੈ? ਮੈਂ ਯਾਰ ਨਿਤਨੇਮ 'ਚ ਜਾਣਾ ਸ਼ੁਰੂ ਕਰਨਾ, ਸਾਈਕਲੀ ਦਾ ਵੇਖਦਾ ਪਿਆ। ਉਹ ਕਹਿੰਦਾ ਤੂੰ ਬੀਬੀ ਕਵਲਜੀਤ ਭੈਣ ਸਾਹਿਬ ਸਾਈਕਲੀਆਂ ਭੇਜਦੇ ਆ ਤੇ ਤੂੰ ਆਸੇ ਭਾਜੀ ਨਾਲ ਗੱਲ ਕਰ। ਮੈਂ ਗੱਲ ਕੀਤੀ, ਮੈਨੂੰ ਤੇ ਸਤਿਗੁਰਾਂ ਉਦੈ ਸਿੰਘ ਜੀ ਨੇ ਵੇਖ ਲਓ ਅਗਲੇ ਦਿਨ ਹੀ ਉੱਥੋਂ ਬੀਬੀ ਕਵਲਜੀਤ ਨੇ ਸਤਿਗੁਰਾਂ ਦੇ ਹੁਕਮ ਮੁਤਾਬਕ ਮੈਨੂੰ ਸਾਈਕਲੀ ਘਰ ਭੇਜਤੀ ਥਾਈਲੈਂਡ ਤੋਂ। ਮੈਂ ਸਾਈਕਲੀ 'ਤੇ ਬਹਿ ਕੇ ਘਰੋਂ ਜਦੋਂ ਚੱਲਿਆ ਪੰਜ ਵਜੇ, ਤੇ ਪੰਜ ਵਜੇ ਨਾ ਤੇ ਬੜੀ ਮੀਂਹ ਹਨੇਰੀ ਝੱਖੜ, ਤੇ ਮੈਂ ਕਹਾਂ ਵੀ ਮੈਂ ਨਾ ਨਿਤਨੇਮ 'ਚ ਜਾਣਾ, ਪਹਿਲੇ ਦਿਨ ਚੱਲਿਆ ਤੇ ਸਤਿਗੁਰ ਜੀ ਕਿਰਪਾ ਕਰੋ ਹੁਣ ਵੀ ਮੀਂਹ ਹਨੇਰੀ ਝੱਖੜ ਨੂੰ ਰੋਕੋ, ਮੈਂ ਜਾਣਾ ਹੀ ਜਾਣਾ, ਆਪ ਜੀ ਦੇ ਦਰਸ਼ਨ ਕਰਨੇ ਆ। ਮੈਂ ਕਿਹਾ ਸਤਿਗੁਰ ਜੀ ਹੁਣ ਇੰਦਰ ਦੇਵਤੇ ਨੂੰ ਰੋਕ ਲਓ। ਵੇਖ ਲਓ ਵੀ ਉਹ ਕਿਲੋਮੀਟਰ ਦਾ ਮੇਰਾ ਸਫ਼ਰ ਆ, ਡੇਢ ਕਿਲੋਮੀਟਰ ਬਣਦਾ ਪ੍ਰਤਾਪ ਮੰਦਰ ਤੱਕ। ਬੜੀ ਮੀਂਹ ਹਨੇਰੀ, ਪਰ ਮੇਰੇ ਤੇ ਛਿੱਟ ਤੱਕ ਨਹੀਂ ਪਈ, ਨਾ ਮੈਨੂੰ ਭਿੱਜਣ ਦਿੱਤਾ। ਜਦੋਂ ਮੈਂ ਪ੍ਰਤਾਪ ਮੰਦਰ ਦੇ ਅੰਦਰ ਵੜਿਆ, ਬੜਾ ਮੀਂਹ ਲਹਿ ਪਿਆ ਤੇ ਜਦੋਂ ਮੈਂ ਸਤਿਗੁਰਾਂ ਨੂੰ ਆ ਕੇ ਨਮਸਕਾਰ ਕੀਤਾ, ਸਤਿਗੁਰਾਂ ਨੇ ਮੈਨੂੰ ਇਸ ਤਰ੍ਹਾਂ, ਸਤਿਗੁਰੂ ਉਦੈ ਸਿੰਘ ਜੀ ਨੇ ਮੈਨੂੰ ਪੁੱਛਿਆ, ਮੈਂ ਕਿਹਾ ਲੈ ਸਤਿਗੁਰ ਮੈਨੂੰ ਅੱਜ ਇੱਥੇ ਲੈ ਆ। ਤੇ ਹੁਣ ਪਾਤਸ਼ਾਹ ਜੀ ਨੇ ਮੈਨੂੰ ਥੋੜ੍ਹੇ ਦਿਨ ਹੋ ਗਏ ਬਚਨ ਕੀਤਾ, ਕਦੋਂ ਕਾਕਾ ਤੁਰਨਾ ਫਿਰ? ਮੈਂ ਪਾਤਸ਼ਾਹ ਜੀ ਆਪ ਜੀ ਦੀਆਂ ਬੜੀਆਂ ਖੁਸ਼ੀਆਂ, ਮੈਨੂੰ ਚੱਲਣ ਲੱਗ ਗਿਆ, ਹੁਣ ਮੈਂ ਵਾਕ ਕਰਨਾ ਥੋੜ੍ਹਾ ਥੋੜ੍ਹਾ ਚੱਲਣ ਲੱਗ ਗਿਆ। ਤੇ ਪਾਤਸ਼ਾਹ ਦੀ ਕਿਰਪਾ ਨਾਲ ਬੜੀ ਕਿਰਪਾ ਹੋਈ, ਸਤਿਗੁਰੂ ਉਦੇ ਸਿੰਘ ਜੀ ਨੇ ਮੈਨੂੰ ਧੁਰ ਦਰਗਾਹ ਤੋਂ ਬੇਟੀ ਦੇ ਕਹਿਣ ਤੇ ਅਰਜ਼ ਕਰਨ ਤੇ ਮੈਨੂੰ ਧੁਰ ਦਰਗਾਹੋਂ ਦੁਬਾਰਾ ਹੀ ਲਿਆਂਦਾ। ਇਹ ਮੇਰਾ ਨਵਾਂ ਜ਼ਿੰਦਗੀ ਨਵੀਂ ਜਿਹੜੇ ਸਾਹ ਨੇ ਇਹ ਅੱਗੋਂ ਉਧਾਰੇ ਸਤਿਗੁਰੂ ਉਦੇ ਸਿੰਘ ਜੀ ਨੇ ਦਿੱਤੇ ਨੇ। ਤੇ ਤੁਸੀਂ ਸਾਰੀ ਸਾਧ ਸੰਗਤ ਜੀ, ਮੈਂ ਤੁਹਾਨੂੰ ਅਰਜ਼ ਬੇਨਤੀ ਕਰਦਾ, ਤੁਸੀਂ ਜਿੰਨੇ ਵੀ ਸੰਸਾਰ ਤੇ ਹੋ ਸਤਿਗੁਰੂ ਉਦੇ ਸਿੰਘ ਨੂੰ ਮੰਨੋ, ਇਹਨੂੰ ਕੋਈ ਵਿਸਾਰੋ ਨਾ, ਕੋਈ ਵੀ ਤੇਰ ਮੇਰ ਨਾ ਕਰੋ, ਇੱਥੇ ਆ ਕੇ ਸਤਿਗੁਰਾਂ ਦੇ ਚਰਨ ਫੜ ਲਓ ਤੇ ਤਰ ਜਾਓਗੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਤਿਗੁਰੂ ਉਦੇ ਸਿੰਘ ਜੀ ਦੇ ਬੜੀ ਕਿਰਪਾ ਕੀਤੀ ਏ ਅੰਮ੍ਰਿਤਪਾਲ ਜੀ ਤੇ। ਇਹੋ ਜਿਹੇ ਹੋਰ ਵੀ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਕਿਸ ਕੰਟਰੀ ਤੋਂ ਦੇਖ ਰਹੇ ਹੋ, ਕਿਸ ਪਿੰਡ ਤੋਂ ਦੇਖ ਰਹੇ ਹੋ, ਇਹ ਜ਼ਰੂਰ ਕਮੈਂਟ ਵਿੱਚ ਦੱਸੋ। ਨਾਲੇ ਚੈਨਲ ਨੂੰ ਜੁਆਇਨ ਕਰੋ। ਧੰਨਵਾਦ।